ਸਤਿ ਸ਼੍ਰੀ ਅਕਾਲ ਪੰਜਾਬੀਓ, ਠੀਕ ਹੋਵੋਗੇ, ਵਧੀਆ ਹੋਵੋਗੇ। ਮੈਂ ਤੁਹਾਡਾ ਆਪਣਾ ਸਿਕੰਦਰ ਸਿੰਘ ਮਾਨ, ਪਿੰਡ ਬੁਰਜੀਆਰੀ ਬਾਈ ਜੀ, talwandi sabo tractor Mandi ਤੇ ਪਹੁੰਚੇ ਸੀ। ਤੁਸੀਂ ਦੇਖ ਸਕਦੇ ਹੋ ਫੁੱਲ ਮੰਡੀ ਭਰੀ ਹੋਈ ਆ, ਟਰੈਕਟਰਾਂ ਦੀਆਂ ਟਰਾਈਆਂ ਚੱਲ ਰਹੀਆਂ ਨੇ ਤੇ ਖਰੀਦਦਾਰ ਵੀ ਬਹੁਤ ਵਧੀਆ ਪਹੁੰਚੇ ਹੋਏ ਨੇ। ਸਾਡੇ ਨਾਲ ਛੋਟਾ ਵੀਰ ਜੁੜਿਆ ਹੋਇਆ, ਕਰਦੇ ਆ ਗੱਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਵਧੀਆ ਵਧੀਆ ਬਾਈ ਜੀ।
ਕਿੰਨੇ ਟਰੈਕਟਰ ਲੈ ਕੇ ਆਏ ਹੋ?
10 ਟਰੈਕਟਰ ਲੈ ਕੇ ਆਏ ਆ ਬਾਈ।
10 ਟਰੈਕਟਰ ਲੈ ਕੇ ਆਏ ਹੋ ਬਾਈ ਜੀ।
ਹਾਂਜੀ।
ਜਿਹੜੇ ਆਪਾਂ ਟਰੈਕਟਰ ਦਿਖਾਵਾਂਗੇ, ਕਾਗਜ਼ਾਂ ਦੀ ਗਾਰੰਟੀ?
ਹਾਂ, ਫੁੱਲ ਗਾਰੰਟੀ ਹੈ ਬਾਈ ਜੀ। ਪੰਜਾਬ ਨੰਬਰ ਟਰੈਕਟਰ ਸਾਰੇ, ਮਾਨਸਾ ਤੇ ਬਠਿੰਡਾ ਨੰਬਰ ਹੀ ਆ।
ਮਾਨਸਾ ਤੇ ਬਠਿੰਡਾ ਨੰਬਰ ਨੇ, ਕਾਗਜ਼ਾਂ ਦੀ ਫੁੱਲ ਗਾਰੰਟੀ,
ਹਾਂਜੀ। ਫੁੱਲ ਗਾਰੰਟੀ, ਫੁੱਲ ਜ਼ਿੰਮੇਵਾਰੀ।
ਫੁੱਲ ਜ਼ਿੰਮੇਵਾਰੀ।
ਹਾਂਜੀ।
ਤੇ ਲੋਨ ਵਗੈਰਾ ਟਰੈਕਟਰਾਂ ਤੇ ਹੋ ਜੂ?
ਹਾਂ, ਹੋ ਜਾਊਗਾ, ਕਰਵਾ ਕੇ ਵੀ ਦੇ ਦਾਂਗੇ ਲੋਨ, ਕੋਈ ਗੱਲ ਨਹੀਂ।
ਕਰਵਾ ਕੇ ਵੀ ਦੇ ਦਿਓਗੇ?
ਹਾਂਜੀ।
ਠੀਕ ਹੈ ਜੀ। ਤੇ ਇੱਕ ਨੰਬਰ ਫੇਰ ਬੋਲ ਦਿਓ।
83606 51282।
ਦੁਬਾਰਾ ਫੇਰ ਬੋਲ ਦਿਓ।
83606 51282।
ਇਹ ਬਾਈ ਦਾ ਨੰਬਰ ਹੈ, ਬਾਈ ਨਾਲ ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਤੇ ਆਪਾਂ ਸੋਨਾਲੀਕਾ ਤੋਂ ਸਟਾਰਟ ਕਰਦੇ ਹਾਂ 60 ਦੇ ਤੋਂ।
ਹਾਂਜੀ।
ਤੇ ਵਰਲਡ ਟਰੈਕ, ਇਹਦੇ ਬਾਰੇ ਦੱਸੋ ਬਾਈ ਜੀ।
ਇਹ ਮਾਡਲ 2016 ਬਾਈ ਜੀ, 5,40,000 ਰੁਪਏ ਰੇਟ ਹੈ ਇਹਦਾ।
ਹਾਂਜੀ, 5 ਲੱਖ, ਮਾਨਸਾ ਦਾ ਨੰਬਰ ਹੈ ਤੇ ਸਾਫ ਸੁਥਰਾ ਜੈਨੂਅਨ ਟਰੈਕਟਰ ਹੈ।
ਮਾਨਸਾ ਨੰਬਰ ਆ ਜੀ। ਹਾਂਜੀ।
ਜੇ ਬਾਈ ਟਾਇਰਾਂ ਦੀ ਗੱਲ ਕਰੀਏ,
ਟਾਇਰ ਹੈਗੇ ਆ ਬਾਈ 70 ਪੈਸੇ, 65 ਤੋਂ 70 ਪੈਸੇ।
70 ਪੈਸੇ ਟਾਇਰ ਪਏ ਨੇ,
ਮੂਹਰਲੇ ਵੱਧ ਹੈਗੇ ਥੋੜੇ ਜਿਹੇ, 75 80 ਪੈਸੇ ਆ।
ਮੂਰਲੇ ਵੱਧ ਹੈ ਤੇ ਚੇਂਜਰ ਗੇਅਰ ਹੈ, ਡਬਲ ਪੰਪ ਹੈ, ਡਬਲ ਡਿਸਟ੍ਰੀਬਿਊਟਰ ਹੈ ਤੇ ਕਨੋਪੀ ਲੱਗੀ ਹੋਈ ਹੈ ਤੇ ਸਾਫ ਸੁਥਰਾ ਜੈਨੂਅਨ ਟਰੈਕਟਰ ਹੈ, 16 ਮਾਡਲ, 540 ਰੇਟ ਹੈ ਬਾਈ ਜੀ, ਦੇਖ ਸਕਦੇ ਹੋ ਤੁਸੀਂ।
ਹਾਂ ਜੀ, ਹਾਂ, ਹਾਂਜੀ, ਕਨੋਪੀ ਲੱਗੀ ਹੋਈ ਹੈ ਜੀ।
ਤੇ ਮੂਹਰੇ ਆ ਗਿਆ ਜੀ ਅਰਜਨ 605 ਨੋਵੋ, ਦੇਖ ਸਕਦੇ ਹੋ, ਇਹਦੇ ਬਾਰੇ ਦੱਸੋ।
2016 ਮਾਡਲ ਆ ਬਾਈ ਜੀ, 5,65,000 ਰੁਪਏ ਰੇਟ ਹੈ ਇਹਦਾ।
ਠੀਕ ਹੈ ਜੀ,
ਮਾਨਸਾ ਨੰਬਰ ਆ ਜੀ।
565 ਰੇਟ ਹੈ, ਮਾਨਸਾ ਦਾ ਨੰਬਰ ਹੈ, ਸਾਈਡ ਗੇਅਰ ਹੈ, ਡਬਲ ਪੰਪ ਹੈ, ਡਬਲ ਡਿਸਟ੍ਰੀਬਿਊਟਰ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਟਾਇਰਾਂ ਦੀ ਗੱਲ ਕਰੀ ਜਾਵੇ,
ਮਗਲੇ ਟਾਇਰ ਹੈਗੇ 90 ਤੋਂ 95 ਪੈਸੇ, ਮੂਹਰਲੇ 65 ਕੁ ਪੈਸੇ ਟਾਇਰ ਆ ਬਾਈ ਜੀ।
ਹਾਂਜੀ, ਮੂਹਰਲੇ 65 ਕੁ ਪੈਸੇ ਟਾਇਰ ਨੇ, ਹੈਵੀ ਬੰਪਰ ਲੱਗਿਆ ਹੋਇਆ।
ਹਾਂਜੀ
ਤੇ ਬਾਕੀ ਬਾਈ ਜਿੰਨੇ ਟਰੈਕਟਰ ਦਿਖਾਵਾਂਗੇ ਮੌਕੇ ਤੇ ਹੋ ਜਾਊਗਾ ਮਾਨਤਾਨ?
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਆਪਣੀ ਵੀਡੀਓ ਦੇਖ ਕੇ ਆਉਂਦਾ ਕਿੰਨਾ ਕਰ ਦਿਓਗੇ
ਜੇ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਜਾਂ ਜਿਹੜਾ ਕਰਨਾ ਕਰਨਾ, ਉਦੋਂ ਬਾਅਦ 5000 ਰੁਪਏ ਜਿਹੜਾ ਤੁਹਾਡੀ ਵੀਡੀਓ ਦੇਖਣ, 5 ਤੋਂ 10,000 ਰੁਪਏ ਕਰ ਦਾਂਗੇ।
ਜਿਹੜਾ ਵੀਡੀਓ ਦੇਖ ਕੇ ਆਉਂਦਾ?
ਹਾਂ।
ਤੁਸੀਂ ਇਹ ਦੇਖ ਸਕਦੇ ਹੋ ਬਾਈ, ਜਿਹੜਾ ਵੀਡੀਓ ਦੇਖ ਕੇ ਆਉਂਦਾ 5 ਤੋਂ 10,000 ਸ਼ੇਅਰ ਕਰਕੇ ਵੀਡੀਓ ਦਿਖਾ ਦਿਓ ਵੀ ਆਹ ਚੈਨਲ ਤੇ ਦੇਖੀ ਹੈ, ਆਹ ਅਸੀਂ ਸ਼ੇਅਰ ਮਾਰੀ ਹੈ, 5 ਤੋਂ 10,000 ਕਹਿੰਦਾ ਲੈਸ ਕਰ ਦੇਂਗੇ ਬਾਈ ਕਹਿੰਦਾ।
ਤੇ ਸ਼ੇਅਰ ਕਰਕੇ ਆਉਂਦਾ ਹੈਗਾ। ਹਾਂ ਹਾਂ ਹਾਂ।
ਤੇ ਮੂਹਰੇ ਆ ਗਿਆ ਜੀ ਅਰਜਨ 555, ਇਹਦੇ ਬਾਰੇ ਦੱਸੋ ਬਾਈ।
2018 ਮਾਡਲ ਆ ਬਾਈ ਜੀ, 5,25,000 ਰੁਪਏ ਰੇਟ ਆ।
ਹਾਂਜੀ, ਠੀਕ ਹੈ ਜੀ,
ਟਾਇਰ ਹੈਗੇ ਤੇ ਮਗਰਲੇ 90 ਪੈਸੇ, ਮੂਹਰਲੇ 80 ਪੈਸੇ।
ਠੀਕ ਹੈ ਜੀ, ਮੂਹਰਲੇ 80 ਪੈਸੇ, ਹੈਵੀ ਬੰਪਰ ਲੱਗਿਆ, ਮਾਨਸਾ ਦਾ ਨੰਬਰ ਹੈ।
ਮਾਨਸਾ ਨੰਬਰ ਆ ਜੀ।
ਤੇ ਬਾਕੀ ਟਰੈਕਟਰ ਤੁਸੀਂ ਦੇਖ ਸਕਦੇ ਹੋ ਸਾਹਮਣੇ ਆ ਬਾਈ ਜੀ ਤੁਹਾਡੇ।
ਸੈਂਟਰ ਗੇਅਰ ਆ ਗਿਆ।
ਹਾਂਜੀ।
ਮੂਹਰੇ ਆ ਗਿਆ ਜੀ 45 ਦਾ ਫਾਰਮ। ਇਹਦੇ ਬਾਰੇ ਦੱਸੋ ਬਾਈ।
2004 ਮਾਡਲ ਹੈ ਜੀ, 2,45,000 ਰੁਪਏ ਰੇਟ ਆ ਇਹਦੇ।
2004 ਮਾਡਲ ਹੈ, 2,45,000 ਰੇਟ ਹੈ।
ਹਾਂਜੀ, 2 ਲੱਖ। ਹਾਂਜੀ।
ਹਾਂਜੀ, ਤੇ ਸੈਂਟਰ ਗੇਅਰ ਹੈ, ਡਬਲ ਕਲੱਚ ਹੈ।
ਟਾਇਰ, ਹਾਂਜੀ, ਡਬਲ ਕਲੱਚ ਹੈ ਜੀ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ,
ਟਾਇਰ 90 ਪੈਸੇ ਜੀ ਚਾਰੇ।
90 ਪੈਸੇ ਚੌਕੜਾ ਪਏ ਨੇ। ਸਾਊਂਡ ਸਿਸਟਮ ਵਿੱਚ ਜਾਊ?
ਹਾਂ, ਡੈਕ ਵਿੱਚ ਹੀ।
ਵਿੱਚੇ ਜਾਊਗਾ। ਤੁਸੀਂ ਟਰੈਕਟਰ ਦੇਖ ਸਕਦੇ ਹੋ ਜੀ, ਬਠਿੰਡੇ ਦਾ ਨੰਬਰ ਹੈ,
ਬਠਿੰਡਾ ਨੰਬਰ ਹੈ ਜੀ, ਚਿੱਪ ਵਾਲੀ ਕਾਪੀ ਆ।
ਚਿੱਪ ਵਾਲੀ ਕਾਪੀ ਆ ਬਾਈ ਕਹਿੰਦਾ। ਦੇਖ ਸਕਦੇ ਹੋ ਤੁਸੀਂ, ਟਰੈਕਟਰ ਤੁਹਾਡੇ ਸਾਹਮਣੇ ਆ। ਤੇ ਮੂਹਰੇ ਆ ਗਿਆ ਜੀ 750 ਸੋਨਾਲੀਕਾ। ਇਹਦੇ ਬਾਰੇ ਦੱਸੋ ਸਰ।
2014 ਮਾਡਲ ਹੈ ਜੀ, 4,25,000 ਰੁਪਏ ਰੇਟ ਹੈ ਇਹਦਾ।
ਹਾਂਜੀ,
ਮਗਲੇ ਟਾਇਰ ਹੈਗੇ 70 ਪੈਸੇ ਤੇ ਮੂਹਰਲੇ 80 ਪੈਸੇ ਆ।
ਠੀਕ ਹੈ। ਮਗਰਲੇ 70 ਪੈਸੇ ਨੇ, ਮੂਹਰਲੇ 80 ਪੈਸੇ, ਸਾਈਡ ਗੇਅਰ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਡਬਲ ਪੰਪ ਆ ਗਿਆ, ਪਾਵਰ ਸਟੀਅਰਿੰਗ ਹੈ।
ਹਾਂ, ਸਾਈਡ ਗੇਅਰ ਆ। ਹਾਂ, ਪਾਵਰ ਸਟੀਅਰਿੰਗ।
ਤੇ ਜੇ 14 ਮਾਡਲ, 4,25,000 ਰੇਟ ਆ ਬਾਈ ਜੀ ਇਹਦਾ, ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਸੋਨਾਲੀਕਾ 750 ਜੀ, ਦੇਖ ਸਕਦੇ ਹੋ। ਇਹਦੇ ਬਾਰੇ ਦੱਸੋ ਸਰ।
2012 ਮਾਡਲ ਹੈ ਜੀ, 3,85,000 ਰੁਪਏ ਰੇਟ ਹੈ ਇਹਦਾ।
2012 ਮਾਡਲ ਹੈ, 3,85,000 ਰੇਟ ਹੈ। ਜੇ ਟਾਇਰਾਂ ਦੀ ਗੱਲ ਕਰੀਏ ਭਰਾ, 70 ਪੈਸੇ ਟਾਇਰ ਪਏ ਨੇ ਮਗਰਲੇ ਤੇ ਮੂਹਰਲੇ ਪਏ ਨੇ 80 85 ਪੈਸੇ, ਤੇ ਹੈਵੀ ਬੰਪਰ ਲੱਗਿਆ ਹੋਇਆ।
70 ਪੈਸੇ ਟਾਇਰ ਆ, 70 ਪੈਸੇ ਜੀ। ਹਾਂ, 80 85 ਪੈਸੇ। ਅੰਮ੍ਰਿਤਸਰ ਦਾ ਨੰਬਰ ਆ, PB 02।
Amritsar ਦਾ ਨੰਬਰ ਹੈ ਜੀ, ਦੇਖ ਸਕਦੇ ਹੋ ਤੁਸੀਂ ਟਰੈਕਟਰ 50 50, ਹਾਂ, 50 55 ਈ।
ਹਾਂ ਜੀ।
ਇਹਦੇ ਬਾਰੇ ਦੱਸੋ ਸਰ।
2013 ਮਾਡਲ, 4,85,000 ਰੁਪਏ ਰੇਟ ਆ।
ਠੀਕ ਹੈ ਜੀ।
ਟਾਇਰ ਹੈਗੇ ਇਹਦੇ 90 ਪੈਸੇ ਚਾਰੇ।
90 ਪੈਸੇ ਟਾਇਰ ਨੇ, ਚੌਕੜਾ, ਤੇ ਸਾਈਡ ਗੇਅਰ ਹੈ, ਰੂਟਰ ਪੰਪ ਹੈ ਤੇ ਡਿਸਟ੍ਰੀਬਿਊਟਰ ਲੱਗਿਆ ਹੋਇਆ ਨਾ ਇਹਦੇ।
ਹਾਂ, ਰੂਟਰ ਪੰਪ ਆ ਜੀ। ਇੱਕ ਇਹ 'ਚ ਹਾਂ, ਇੱਕ ਇਹ 'ਚ ਹੋਰ ਖਾਸੀਅਤ ਆ ਬਈ, ਇਹਦਾ ਤੇਲ ਅੱਡ ਕਰਿਆ ਹੋਇਆ ਹੈਗਾ ਟਰਾਲੀ ਵਾਲਾ।
ਹਾਂਜੀ, ਟਰਾਲੀ ਵਾਲਾ।
ਆਹ ਐਕਸਟਰਾ ਸਮਾਨ ਲੱਗਿਆ ਹੋਇਆ, ਇੱਕ ਪਿੱਛੇ ਪੰਪ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ।
ਹਾਂ, ਅੱਡ ਕੀਤਾ ਹੋਇਆ।
ਇਹਦਾ ਅੱਡ ਕੀਤਾ ਹੋਇਆ ਤੇਲ,
ਟਰਾਲੀ ਕਿਹੜੀ ਮਰਜ਼ੀ ਪਾਉਂਦੀ ਆਸ਼ੇ ਵਾਲੀ ਪਾ ਲਓ।
ਆਸੇ ਵਾਲੀ ਪਾ ਲਓ, ਤੇਲ ਅਲੱਗ ਰਲੂਗਾ।
ਹਾਂ, ਤੇਲ ਟਰੈਕਟਰ ਦਾ ਨਹੀਂ ਉਹ ਖਰਾਬ। ਹਾਂ, ਅੱਡ ਕੀਤਾ ਹੋਇਆ।
ਠੀਕ ਹੈ, ਅੱਡ ਕੀਤਾ ਹੋਇਆ ਬਾਈ ਤੇਲ। ਕਹਿੰਦੇ ਟਰੈਕਟਰ ਦਾ ਤੇਲ ਨਹੀਂ ਰਲੂ। ਮੂਹਰੇ ਹੈਵੀ ਬੰਪਰ ਲੱਗਿਆ ਹੋਇਆ।
ਸਰਦੂਲਗੜ੍ਹ ਦਾ ਨੰਬਰ ਹੈ ਜੀ।
ਸਰਦੂਲਗੜ੍ਹ ਦਾ ਨੰਬਰ ਹੈ, 13 ਮਾਡਲ ਹੈ, 4,85,000 ਰੇਟ ਹੈ। ਬਾਕੀ ਮੌਕੇ ਤੇ ਬਾਈ ਡਿਸਕਾਊਂਟ ਕਰਨਗੇ। ਜੇ ਤੁਸੀਂ ਵੀਡੀਓ ਸ਼ੇਅਰ ਮਾਰ ਕੇ ਆਉਂਦੇ ਹੋ, ਫੇਰ ਤਾਂ 5 ਤੋਂ 10,000 ਡਿਸਕਾਊਂਟ ਕਰਾ ਸਕਦੇ ਹੋ।
ਹਾਂ, ਕਰਾ।
ਜਿਹੜਾ ਤੁਹਾਡਾ ਜਿੱਥੇ ਰੇਟ ਟੁੱਟੂ, ਉਸ ਤੋਂ ਬਾਅਦ ਮੇਰਾ ਡਿਸਕਾਊਂਟ ਹੈ।
ਹਾਂਜੀ।
ਤੁਸੀਂ ਆ ਕਹਿ ਸਕਦੇ ਹੋ ਤੇ ਵੀ ਉਹ ਵੀਡੀਓ ਦੇਖੀ ਸੀ।
ਹਾਂ ਹਾਂ, ਵੀ ਬਾਈ ਦੀ ਵੀਡੀਓ ਦੇਖ ਕੇ ਆਏ ਹੈਗੇ।
ਹਾਂਜੀ ਹਾਂਜੀ, ਦੇਖ ਸਕਦੇ ਹੋ, ਸਾਫ ਸੁਥਰਾ ਜੈਨੂਅਨ ਟਰੈਕਟਰ ਹੈ।
ਹਾਂ, ਵੀ ਸ਼ੇਅਰ ਵੀ ਕਰੀ ਹੈਗੀ।
855 ਆ ਗਿਆ ਜੀ ਮੂਹਰੇ, ਦੇਖ ਸਕਦੇ ਹੋ ਤੁਸੀਂ, ਤੇ 4 ਸਟਾਰ ਹੈ।
ਡਬਲ ਪੰਪ, ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਗੱਲ ਕਰੀਏ ਭਰਾ?
ਟਾਇਰ ਹੈਗੇ ਜੀ 90 ਪੈਸੇ ਦੇ।
90 ਪੈਸੇ ਚੌਕੜਾ ਪਿਆ, ਕਨੋਪੀ ਲੱਗੀ ਹੋਈ ਹੈ।
ਚਾਰੇ। ਹਾਂ। ਹਾਂਜੀ।
ਤੇ ਪਾਵਰ ਸਟੀਅਰਿੰਗ ਹੈ, ਮੂਹਰੇ ਹੈਵੀ ਬੰਪਰ ਲੱਗਿਆ ਹੋਇਆ, ਦੇਖ ਸਕਦੇ ਹੋ। PB 31 Punjab number ਹੈ।
PV 13 ਜੀ, ਸੰਗਰੂਰ ਦਾ ਨੰਬਰ ਹੈ ਜੀ।
ਹਾਂ, ਸੌਰੀ, PB 13 ਸੰਗਰੂਰ ਨੰਬਰ ਹੈ, ਰਿਵਰਸ PTO ਹੈ, ਦੇਖ ਸਕਦੇ ਹੋ।
ਹਾਂ,
ਜੈਨੂਅਨ ਟਰੈਕਟਰ। ਕਿੰਨੇ ਮਾਡਲ ਆ ਗਿਆ?
2016 ਮਾਡਲ ਹੈ ਜੀ, 5,30,000 ਰੁਪਏ ਰੇਟ ਹੈ ਜੀ।
2016 ਮਾਡਲ ਹੈ, 5,30,000 ਰੇਟ ਹੈ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂਗਾ।
ਹਾਂ ਹਾਂ
ਮੂਹਰੇ ਆ ਗਿਆ 855 ਜੀ, ਸਿੰਗਲ ਪੰਪ ਹੈ, ਦੇਖ ਸਕਦੇ ਹੋ, 3 ਸਟਾਰ। ਤੇ ਜੇ ਟਾਇਰਾਂ ਦੀ ਗੱਲ ਕਰੀਏ ਭਰਾ?
ਟਾਇਰ ਇਹਦੇ ਵੀ ਹੈਗੇ 80 ਤੋਂ 85 ਪੈਸੇ।
80 ਤੋਂ 85 ਪੈਸੇ ਟਾਇਰ ਚੌਕੜਾ ਪਏ ਨੇ, ਮੂਹਰੇ ਹੈਵੀ ਬੰਪਰ ਲੱਗਿਆ ਹੋਇਆ ਹੈਵੀ।
ਮਾਨਸਾ ਨੰਬਰ ਹੈ ਜੀ, PV 31, ਕਿਰਲੋਸਕਰ ਇੰਜਣ।
Mansa ਦਾ ਨੰਬਰ ਹੈ, ਕ੍ਰਾਸ ਕਰ ਇੰਜਨ ਹੈ। ਤੇ ਕਿੰਨੇ ਮਾਡਲ ਆ ਗਏ ਸਰ?
ਇਹ 2010 ਮਾਡਲ ਜੀ, 3,85,000 ਰੁਪਇਆ ਡਿਮਾਂਡ ਹੈ ਜੀ।
3,85,000 ਡਿਮਾਂਡ ਹੈ, 2010 ਮਾਡਲ ਹੈ। ਤੇ ਮੂਹਰੇ 855 ਆ ਗਿਆ, ਦੇਖ ਸਕਦੇ ਹੋ, ਡਬਲ ਪੰਪ ਹੈ, ਡਬਲ ਡਿਸਟ੍ਰੀਬਿਊਟਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ?
ਇਹਦੇ ਵੀ ਹੈਗੇ 90 ਪੈਸੇ ਟਾਇਰ।
90 ਪੈਸੇ ਟਾਇਰ। ਕਿੰਨੇ ਮਾਡਲ ਆ ਗਿਆ?
2013 ਮਾਡਲ ਹੈ, 4,85,000 ਰੁਪਏ ਰੇਟ ਹੈ, ਕਿਰਲੋਸਕਰ ਇੰਜਣ ਆ, ਮਾਨਸਾ ਨੰਬਰ।
ਮਾਨਸਾ ਦਾ ਨੰਬਰ ਹੈ, ਟਰਾਈ ਤੇ ਚੱਲਿਆ ਟਰੈਕਟਰ ਬਾਈ, ਤੁਸੀਂ ਦੇਖ ਸਕਦੇ ਹੋ, ਟਰਾਈ ਟਰੈਕਟਰ ਦੀ ਲੱਗ ਸਕਦੀ ਹੈ, ਬਾਕੀ ਮੌਕੇ ਤੇ ਬਣ ਜੇ ਕਹਿ ਨਹੀਂ ਸਕਦੇ ਕੁਛ।
ਹਾਂ ਹਾਂ ਹਾਂ
ਤੇ ਜਿੰਨੇ ਵੀ ਟਰੈਕਟਰ ਦਿਖਾਏ ਬਾਈ, ਪੰਜਾਬ ਨੰਬਰ ਨੇ?
ਹਾਂ, ਸਾਰੇ ਪੰਜਾਬ ਨੰਬਰ ਹੈ ਜੀ।
ਲੋਨ ਵਗੈਰਾ ਸਾਰਿਆਂ ਤੇ ਹੋ ਜੂ?
ਹਾਂ, ਲੋਨ ਕਰਵਾ ਕੇ ਵੀ ਦੇ ਦਾਂਗੇ, ਉਹ ਹੋ ਸਾਰਿਆਂ ਦੀ ਜਾਊਗਾ ਜੇ ਕਿਸੇ ਨੇ ਕਰਵਾਉਣਾ ਹੋਵੇ ਭਰਾ ਨੇ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਬਾਈ ਜੀ।
ਠੀਕ ਹੈ ਬਾਈ ਜੀ।
ਤੇ ਜੇ ਮਿੱਤਰੋ ਵੀਡੀਓ ਵਧੀਆ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।